ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਏ ਹਾਂ ਨਤੂਨੋ, ਹੋ ਗਿਆ ਆਪਾਂ ਨੂੰ 3-4 ਦਿਨ ਆਇਆਂ ਨੂੰ ਇੱਥੇ। ਤੇ ਪਹਿਲਾਂ ਆਪਾਂ ਮਾਰਿਆਂ ਤੇ ਗਏ ਸੀਗੇ ਤੇ ਅੱਜ ਤੁਹਾਨੂੰ ਮਾਰਿਆਂ ਦੇ ਬਾਹਰਲੇ ਪਾਸੇ ਦਿਖਾਲਦੇ ਆ ਜੋ ਵੀ ਇੱਥੇ ਚੀਜ਼ਾਂ ਆ, ਦੁਕਾਨਾਂ ਦੁਕੂਨਾਂ ਹੁੰਦੀਆਂ, ਜੋ ਇੱਥੇ ਕੇਜਾ ਕੂਜ਼ਾ ਆਪਣੇ ਕੇਜਾ ਆ ਇਹਨਾਂ ਦਾ, ਤੇ ਹੋਰ ਮਾੜਾ ਮੋਟਾ ਦੇਖਣ ਨੂੰ ਥਾਂ ਆ ਇਹਨਾਂ ਨੇ ਬਣਾਇਓ ਪਾਰਕਾਂ ਪੂਰਕਾਂ। ਤੇ ਅੱਜ ਤੁਹਾਨੂੰ ਉਹ ਸਾਰੇ ਘੁਮਾਵਾਂਗੇ ਬਾਹਰਲੇ ਪਾਸੇ ਮਾਰਿਆਂ ਦੇ ਨਾਲ ਨਾਲ। ਮਾਰੇ ਇੱਧਰ ਸਾਈਡ ਨੂੰ ਰਹਿ ਜਾਂਦੇ, ਪਿਛਲੇ ਪਾਸੇ ਮੇਰੇ ਰਹਿ ਜਾਂਦੇ ਆ, ਪਿਛਲੇ ਪਾਸੇ ਮਾਰੇ ਆ। ਤੇ ਅੱਜ ਤੁਹਾਨੂੰ ਬਾਹਰ ਦਿਖਾਲਾਂਗੇ ਸਾਰਾ ਹੀ ਜੋ ਵੀ ਇੱਥੇ ਦਾ ਮਾਹੌਲ ਆ। ਚਲੋ ਦਿਖਾਲਦੇ ਆ ਜੀ। ਆਹ ਲੱਗੀਆਂ ਜੀ ਦੁਕਾਨਾਂ, ਫੁੱਟਬਾਲ। ਦੇਖਿਓ ਪੱਥਰਾਂ ਦੇ ਕਿੰਨੇ ਸੋਹਣੇ ਬਣਾਏ ਹੋਏ ਇਹਨਾਂ ਨੇ। ਇਹ ਦੁਕਾਨਾਂ ਲੱਗੀਆਂ ਹੋਈਆਂ ਕੰਢੇ ਕੰਢੇ। ਸਭ ਪਾਣੀ ਪੂਣੀ ਵਾਲੇ ਸਮਾਨ ਆ ਹਨਾ?
ਹਾਂਜੀ। ਮੂੰਗਫਲੀ ਆ ਗਈ।
ਹਾਂ, ਆ ਗਈ ਜੀ ਦੁਕਾਨ ਟੌਫੀਆਂ ਦੀ, ਛਤਰੀ ਲਾਈ ਆ, ਮੂੰਗਫਲੀ ਮਾਫਲੀ ਆ ਗਈ ਇੱਥੇ, ਮੂੰਗਫਲੀ, ਗੱਚਕ, ਰੇੜੀਆਂ। ਆਹ ਕੇਜ਼ਾ ਹੈ ਜੀ ਇਹਨਾਂ ਦਾ, ਇੱਥੇ ਬਿਲਕੁਲ ਮਾਰਿਆਂ ਦੇ ਕੰਢੇ ਤੇ ਆ, ਬਹੁਤ ਵਧੀਆ ਲੋਕੇਸ਼ਨ ਆ। ਤੇ ਆ ਨਾਲ ਹੋਟਲ ਵਗੈਰਾ ਰਹਿ ਜਾਂਦੇ ਆ ਤੇ ਮੂਹਰੇ ਦੁਕਾਨਾਂ ਦਕੂਨਾਂ ਲੱਗੀਆਂ ਹੋਈਆਂ ਤੇ ਉਹ ਵੀ ਤੁਹਾਨੂੰ ਦਿਖਾਲਦੇ ਆ, ਜੋ ਵੀ ਦੁਕਾਨਾਂ ਦਕੂਨਾਂ ਤੇ ਦਿਖਾਲਦੇ ਆ। ਆਹ ਸਾਰਾ ਸਮਾਨ ਆ ਲੱਗਾ ਆ, ਟੋਪੀਆਂ ਵਗੈਰਾ ਜੋ ਵੀ ਆ। ਚੈਨੀਆਂ ਦਾ ਰੈਸਟੋਰੈਂਟ ਆ, ਚਾਈਨੀਜ਼ ਰੈਸਟੋਰੈਂਟ। ਤੇ ਜ਼ਿਆਦਾਤਰ ਦੁਕਾਨਾਂ ਟੋਪੀਆਂ ਟੂਪੀਆਂ ਹੋਰ ਜਾਂ ਸਮਾਨ ਇਦਾਂ ਦਾ ਲੱਗਾ ਆ, ਚਾਹ ਚਾਹ ਜੋ ਵੀ ਹੈਗੀਆਂ ਮਾਲਾ ਮੂਲਾ, ਗਾਨੀਆਂ, ਐਨਕਾਂ ਵਗੈਰਾ ਜੋ ਵੀ ਸਮਾਨ ਆ ਲੱਗਾ ਆ ਸਭ। ਤਕਰੀਬਨ ਮਾਰਿਆਂ ਨਾਲ ਰਿਲੇਟਡ ਸਮਾਨ ਲੱਗਾ ਹੋਇਆ ਆਲੇ ਦੁਆਲੇ।
ਇੱਕ ਹੋਰ ਆ ਗਈ ਦੁਕਾਨ। ਸਭ ਜ਼ਿਆਦਾਤਰ ਕੰਢੇ ਤੇ ਦੁਕਾਨਾਂ ਜੋ ਹੈਗੀਆਂ ਆਪਣੇ ਮਾਰਿਆਂ ਦੇ ਨਾਲ ਰਿਲੇਟਡ ਲੱਗੀਆਂ ਹੋਈਆਂ। ਆਪਾਂ ਜਾ ਰਹੇ ਹਾਂ ਜਿੱਦਾਂ ਜਿੱਦਾਂ ਦੁਕਾਨਾਂ ਦੁਕੂਨਾਂ ਲੱਗੀਆਂ, ਪਿਛਲੇ ਪਾਸੇ ਮਾਰੇ ਆ ਤੇ ਆਪਾਂ ਦੇਖ ਰਹੇ ਹਾਂ ਪਿੱਛੇ ਦੁਕਾਨਾਂ ਆ, ਜੋ ਵੀ ਸਮਾਨ ਸਮੂਨ ਲੱਗਾ ਹੋਇਆ ਇਹਨਾਂ ਦਾ, ਐਨਕਾਂ ਵਗੈਰਾ ਹੋਰ ਸਮਾਨ ਆ ਜੋ। ਤੇ ਚਲੋ ਚੱਲਦੇ ਅੱਗੇ। ਆਹ ਲਓ ਜੀ, ਹੁਣ ਆਪਾਂ ਟੋਪੀ ਵੀ ਖਰੀਦ ਲਈ ਹੈ ਇੱਥੋਂ ਦੁਕਾਨਾਂ ਤੋਂ, ਪਸੰਦ ਆ ਗਈ ਟੋਪੀ ਆਪਣੇ ਤੇ
ਹੁਣ ਇੱਧਰ ਨੂੰ ਜਾ ਕੇ
ਟੋਪੀ ਲਈ ਹੈ ਖਰੀਦ। ਤੇ ਹੁਣ ਸਾਡੇ ਬੰਦਿਆਂ ਨੂੰ ਚਾਹ ਦਾ ਹੋ ਗਿਆ ਵੀ ਚਾਹ ਪੀਏ। ਮੂਹਰੇ ਦੇਖਦੇ ਆ, ਮੂਹਰਲੇ ਪਾਸੇ ਕਿਤੇ ਦੇਖਦੇ ਆ ਚਾਹ ਦਾ। ਤੇ ਹੁਣ ਆਪਾਂ ਪੀਣੀ ਹੈ ਚਾਹ ਕਿਤੇ ਜਾ ਕੇ, ਜੇ ਮਿਲ ਜਵੇ ਤਾਂ।
ਥੱਕ ਗਏ ਫਿਰਦੇ।
ਹੁਣ ਥੱਕ ਗਏ ਫਿਰਦੇ। ਤੇ ਚਲੋ ਮੂਹਰੇ ਦੇਖਦੇ ਆ ਚਾਹ ਪਾਣੀ ਦਾ ਆਪਣਾ ਦੇਖਦੇ ਆ। ਬਾਕੀ ਆ ਪਿੱਛੇ ਸਾਰੇ ਟੋਟਲ ਮਾਰੇ ਆ, ਪਿਛਲੇ ਪਾਸੇ ਸਮੁੰਦਰ ਹੀ ਸਾਰਾ, ਪਿਛਲੇ ਪਾਸੇ ਮਾਰੇ ਲੱਗੀਆਂ ਛਤਰੀਆਂ, ਸਭ ਮਾਰੇ ਆ। ਪਿਛਲੇ ਪਾਸੇ ਸਮੁੰਦਰ ਦਾ ਕੰਢਾ, ਸਭ ਪਾਣੀ, ਦੂਰ ਦੂਰ ਤੱਕ ਪਾਣੀ ਓ ਪਾਣੀ ਆ। ਬਾਕੀ ਨਾਲ ਨਾਲ ਹੋਟਲ ਬਣੇ ਹੋਏ ਸਭ। ਤੇ ਗਾਹਾਂ ਜਾ ਹੋ ਜਾਣਾ, ਸਿੱਧਾ ਹੀ ਨਾਲ ਨਾਲ ਚਲੋ। ਹੁਣ ਤਾਂ ਬਹੁਤ ਵਧੀਆ ਬਣ ਗਿਆ, ਨਾਲ ਨੂੰ ਘੁੰਮਣ ਫਿਰਨੇ ਨੂੰ ਬਣਾ ਦਿੱਤਾ ਇਹਨਾਂ ਨੇ, ਪਹਿਲਾਂ ਹੈ ਨਹੀਂ ਸੀ। ਅਸੀਂ ਤਾਂ ਇੱਥੇ 1998 ਦੇ ਵਿੱਚ ਇਸ ਜਗ੍ਹਾ ਤੇ ਪਹਿਲਾਂ ਤੁਰੇ ਫਿਰਦੇ ਹੁੰਦੇ ਸੀ, ਉਦੋਂ ਤਾਂ ਆ ਹੈ ਨਹੀਂ ਸੀ, ਨਾਲ ਨਾਲ ਬਣਾਇਆ ਤੁਰਨੇ ਫਿਰਨੇ ਨੂੰ। ਆ ਬੂਟੇ ਬਾਟੇ ਇੱਥੇ ਉੱਦਾਂ ਹੀ ਮਾਰੇ ਹੁੰਦੇ ਸੀਗੇ, ਨਾਲ ਹੀ ਇੱਥੇ ਸਮੁੰਦਰ ਲੱਗਦਾ ਹੁੰਦਾ। ਹੁਣ ਤਾਂ ਇਹਨਾਂ ਨੇ ਨਹਾਉਣ ਨੂਣ ਨੂੰ ਰੇਤਾ ਰੂਤਾ ਪਾ ਕੇ ਇੱਥੇ ਵਧੀਆ ਚੀਜ਼ ਬਣਾ ਦਿੱਤੀ, ਪਹਿਲਾਂ ਤਾਂ ਏਦਾਂ ਹੀ ਹੁੰਦਾ ਹੈਗਾ। ਤੇ ਆਹ ਐਂਟਰੀ ਹੈ ਇੱਥੇ ਮਾਰਿਆਂ ਦੀ, ਇੱਥੋਂ ਆਪਣਾ ਛਤਰੀਆਂ ਛੁਤਰੀਆਂ ਲੈ ਸਕਦੇ ਆ ਆ ਕੇ। ਇਹ ਐਂਟਰੀਆਂ ਬਣਾਈਆਂ ਵੱਖਰੀਆਂ ਵੱਖਰੀਆਂ, ਇਹਨਾਂ ਨੇ ਠੇਕੇ ਲਏ ਹੁੰਦੇ ਆ। ਪਿੱਛੇ ਫੋਟੋ ਸ਼ੂਟ ਚੱਲ ਰਿਹਾ ਮੇਰੇ। ਤੇ ਆਪਾਂ ਜਾ ਰਹੇ ਹਾਂ ਹੁਣ ਅੱਗੇ, ਦੇਖਦੇ ਹਾਂ ਕੋਈ ਲੋਕੇਸ਼ਨ ਵਧੀਆ ਜਿਹੀ, ਉੱਥੇ ਫਿਰ ਤੁਹਾਨੂੰ ਦਿਖਾਲਦੇ ਹਾਂ। ਮੂਹਰੇ ਸ਼ਿਪ ਵੀ ਆਉਣ ਲੱਗ ਪਿਆ ਹੁਣ, ਸ਼ਿਪ ਖੜ੍ਹੇ ਆ ਕੰਢੇ ਤੇ, ਸ਼ਿਪ ਦਿਖਾਲਦੇ ਆ ਤੁਹਾਨੂੰ। ਆ ਵੀ ਬਹੁਤ ਸ਼ਾਨਦਾਰ ਹੋਟਲ ਬਣੇ ਹੋਏ ਆ, ਬਹੁਤ ਵਧੀਆ ਲੋਕੇਸ਼ਨ, ਬਹੁਤ ਵਧੀਆ ਹੋਟਲ ਬਣੇ ਹੋਏ ਨਾਲ ਨਾਲ। ਆਹ ਫੁੱਲ ਕਿੰਨੇ ਸੋਹਣੇ ਲਾਏ ਹੋਏ ਆ ਨਾਲ ਨਾਲ ਕੰਢੇ ਤੇ। ਆਹਾ ਹਾ, ਰੂਹ ਖੁਸ਼ ਹੁੰਦੀ ਦੇਖ ਕੇ ਫੁੱਲ, ਕਿੰਨੇ ਵਧੀਆ ਵਧੀਆ ਫੁੱਲ ਆ ਲਾਏ ਹੋਏ।
ਆਹ ਬੋਟ ਖੜ੍ਹੀ ਆ। ਆਹ ਹੈਗੀ ਚੈਨ ਕੁੱਪੀ ਜਿਹੀ, ਕੀ ਮਸ਼ੀਨ ਕਹਿ ਦਿੰਦੇ, ਇਹਦੇ ਨਾਲ ਚੱਕ ਕੇ ਪਾਣੀ ਦੇ ਵਿੱਚ ਰੱਖਦੇ ਬੋਟ। ਆਹ ਦੋ ਤਿੰਨ ਲੱਗੀਆਂ, ਇੱਥੋਂ ਪਾਣੀ ਦੇ ਵਿੱਚ ਰੱਖਦੇ ਇਹਨਾਂ ਨਾਲ ਚੱਕ ਚੱਕ ਕੇ। ਆਹ ਸਾਰਾ ਹੀ ਸਾਰਾ ਕੰਢਾ, ਸਾਰਾ ਕੰਢੇ ਕੰਢੇ ਬਣੇ ਹੋਏ। ਪਿਛਲੇ ਪਾਸੇ ਸਾਡੇ ਸਾਰੇ ਬੋਟਾਂ ਆ ਲੱਗੀਆਂ ਹੋਈਆਂ, ਬੋਟਾਂ ਖੜ੍ਹੀਆਂ ਪਿਛਲੇ ਪਾਸੇ। ਤੇ ਹੁਣ ਤੁਹਾਨੂੰ ਦਿਖਾਲਦੇ ਆਂ, ਇੱਥੇ ਬੋਟਾਂ ਸਾਰੀਆਂ ਲੱਗੀਆਂ ਪਾਣੀ ਦੇ ਵਿੱਚ। ਆਹ ਸਭ ਪ੍ਰਾਈਵੇਟ ਬੋਟ ਆ ਛੋਟੇ। ਆਹ ਸਾਰੀ ਲਾਈਨ ਲੱਗੀ ਹੋਈ ਬੋਟਾਂ ਦੀ ਇੱਧਰਲੀ ਸਾਈਡ ਤੇ। ਆਹ ਛੋਟੀਆਂ ਕੁਛ ਖੜ੍ਹੀਆਂ ਤੇ ਉਹ ਵੱਡੀਆਂ ਸਾਰੀਆਂ ਬੋਟਾਂ। ਇੱਧਰ ਵੀ ਆ ਸਾਰੀ ਲਾਈਨ ਲੱਗੀ ਹੋਈ ਆ, ਦੇਖੋ, ਆਹ ਦੇਖੋ, ਸਾਰੀਆਂ ਬੋਟਾਂ ਲੱਗੀਆਂ ਹੋਈਆਂ ਐ ਸਾਰ। ਤੁਰੇ ਜਾ ਰਹੇ ਆ ਮੂਹਰੇ, ਦੇਖਦੇ ਆ ਹੁਣ ਲੋਕੇਸ਼ਨ ਮੂਹਰੇ ਕੋਈ। ਸਭ ਨਾਲ ਨਾਲ ਬੋਟ ਖੜ੍ਹੀਆਂ।
Ma sono così contento di prenderla. Io ho visto
ਤੇ ਆਹ ਜਿੱਥੋਂ ਕੰਟਰੋਲ ਕਰਦੇ ਆ ਮੂਹਰੇ, ਮੇਰੇ ਪਿਛਲੇ ਪਾਸੇ ਇਹ ਆ ਜਾਂਦਾ ਜਿੱਥੋਂ ਸਾਰਾ ਕੰਟਰੋਲ ਕਰਦੇ ਆ, ਉਹ ਵੀ ਦਿਖਾਲਦੇ ਤੁਹਾਨੂੰ ਜਾ ਕੇ। ਨਾਲ ਨਾਲ ਸ਼ਹਿਰ ਆ ਸਾਰਾ, ਕਿੰਨੀ ਸੋਹਣੀ ਲੋਕੇਸ਼ਨ। ਉੱਪਰ ਉਹ ਕੇਜ਼ਾ ਇਹਨਾਂ ਦੇ, ਬਹੁਤ ਵਧੀਆ ਸ਼ਹਿਰ, ਨਾਲ ਨਾਲ ਸਮੁੰਦਰ ਤੇ ਨਾਲ ਨਾਲ ਸ਼ਹਿਰ। ਉਹ ਪੈ ਜਾਂਦਾ ਇਹਨਾਂ ਦਾ ਪੰਚਾਇਤ ਘਰ, ਕਮੂਨਾ ਪੈ ਜਾਂਦਾ। ਆਹ ਇਹ ਇਹਨਾਂ ਦਾ ਪੰਚਾਇਤ ਘਰ ਪੈ ਜਾਂਦਾ। ਇੱਥੋਂ ਸਾਰਾ ਹੀ ਜੋ ਵੀ ਇੱਥੋਂ ਬੋਟ ਜਾਂਦੀ ਆ ਜਾਂ ਆਉਂਦੀ ਆ, ਐਂਟਰ ਹੁੰਦੀ ਆ, ਸਾਰਾ ਹੀ ਕੰਟਰੋਲ ਇਹਨਾਂ ਦੇ ਹੱਥ 'ਚ ਹੁੰਦਾ। ਇਹਨਾਂ ਦੀ ਇਜਾਜ਼ਤ ਨਾਲ ਹੀ ਜਿਹਨੇ ਆਉਣਾ ਇੱਥੇ ਐਂਟਰ ਹੋਣਾ ਉਹਨੇ, ਤੇ ਜਿਹਨੇ ਬਾਹਰ ਨਿਕਲਣਾ ਇਹਨਾਂ ਦੀ ਇਜਾਜ਼ਤ ਦੇ ਨਾਲ ਹੀ ਨਿਕਲਣਾ ਇੱਥੋਂ। ਆਹ ਜਿੱਦਾਂ ਸ਼ਿਪ ਆ ਰਹੀ ਆ ਬੋਟ, ਹੁਣ ਆਪਣੇ ਬੈਕ ਲਾ ਰਹੇ ਆ ਉੱਥੇ, ਲਾਤੀ ਪਾਰਕਿੰਗ ਦੇ ਵਿੱਚ। ਇੱਥੇ ਪਰਕੇਜੋ, ਇਹ ਪਾਰਕਿੰਗ ਹੈ ਬਣਾਈ ਉਹ ਪ੍ਰਾਈਵੇਟ, ਸਭ ਪ੍ਰਾਈਵੇਟ ਪਰਕੇਜੋ ਆ ਸਭ ਲੋਕਾਂ ਦੇ, ਬੜੇ ਬੜੇ ਅਮੀਰ ਲੋਕਾਂ ਦੀਆਂ ਖੜ੍ਹੀਆਂ ਬੋਟਾਂ। ਇਹ ਵੱਡੀਆਂ ਬੋਟਾਂ ਲਾਈਆਂ ਹੋਈਆਂ ਇਹਨਾਂ ਨੇ ਪਰਕੇਜੋ 'ਚ।
ਸਾਰੀਆਂ ਲੱਗੀਆਂ ਹੋਈਆਂ ਬੋਟਾਂ। ਉਹ ਨਿਕਲ ਰਹੀ ਆ ਬੋਟ ਇੱਥੋਂ। ਸਭ ਕੋਈ ਆ ਰਿਹਾ, ਕੋਈ ਜਾ ਰਿਹਾ। ਤੇ ਕੰਟਰੋਲ ਸਾਰਾ ਉੱਪਰ ਉਹਨਾਂ ਦੇ ਹੱਥ ਦੇ ਵਿੱਚ ਆ, ਜੋ ਵੀ ਹੈ ਕੰਟਰੋਲ। ਜਿੱਧਰ ਨੂੰ ਵੀ ਦੇਖੋ, ਸਾਰੇ ਪਾਸੇ, ਪਿਛਲੇ ਪਾਸੇ, ਦੂਜੇ ਪਾਸੇ, ਜਿੱਧਰ ਨੂੰ ਵੀ ਦੇਖੋ, ਸਾਰੇ ਪਾਸੇ ਬੋਟਾਂ ਆ ਲੱਗੀਆਂ ਹੋਈਆਂ। ਸਭ ਪ੍ਰਾਈਵੇਟ ਇੱਥੇ, ਜੋ ਕਿਸੇ ਨੇ ਕਿਰਾਏ ਤੇ ਲੈਣੀ ਆ, ਲੈ ਕੇ ਆਪਾਂ ਘੁੰਮ ਘੁੰਮ ਸਕਦੇ ਆ, ਕਿਰਾਏ ਤੇ ਵੀ ਮਿਲ ਜਾਂਦੀਆਂ, ਪਰ ਹੈ ਪ੍ਰਾਈਵੇਟ ਸਾਰੀਆਂ ਇੱਥੇ। ਸਭ ਪ੍ਰਾਈਵੇਟ ਬੋਟਾਂ ਲੱਗੀਆਂ ਹੋਈਆਂ। ਇੱਧਰ ਵਿੱਚ ਕੁਝ ਲੋਕ ਸਮਾਨ ਵੀ ਲੱਦ ਰਹੇ ਆ ਵਿੱਚ, ਜਿੱਦਾਂ ਜਿਨ੍ਹਾਂ ਨੇ ਇੱਕ ਦੋ ਦਿਨ ਲਈ ਜਾਣਾ ਟੂਰ ਤੇ, ਉਹ ਸਮਾਨ ਸਮੂਨ ਲੱਦ ਲੈਂਦੇ ਆ ਵਿੱਚ। ਆਪਣਾ ਇੰਜੋਏ ਕਰ ਰਹੇ ਸਭ, ਜਿੱਦਾਂ ਜਿੱਦਾਂ ਕਿਸੇ ਨੇ ਕਰਨਾ ਹੁੰਦਾ। ਸਭ ਲਾਈਨ ਸਿਰ ਲਾਈਆਂ ਹੋਈਆਂ ਪਿੱਛੇ ਸਾਰੀਆਂ ਬੋਟਾਂ ਨੂੰ ਤਕਰੀਬਨ ਕਰੰਟ ਲਾਇਆ ਨਾ, ਕਰੰਟ ਹੈਗਾ ਸਾਰੀਆਂ ਲਈ ਜਿੱਦਾਂ।
ਐਨ ਚਾਰਜ ਹੁੰਦੀਆਂ ਖੜੀਆਂ।
ਚਾਰਜ ਚੂਰਜ, ਬੈਟਰੀ ਚਾਰਜ ਕਰਨੀ ਹੈ, ਜੋ
ਇਨਵਰਟਰ ਵਗੈਰਾ।
ਇਨਵਰਟਰ ਵਗੈਰਾ ਆ, ਸਾਰੀਆਂ ਨੂੰ ਕਰੰਟ ਦਿੱਤਾ ਹੋਇਆ। ਜਿੱਦਾਂ ਹੁਣ ਇਹਨਾਂ ਨੂੰ ਇੱਦਾਂ ਹੈ ਨਾ, ਜਿੱਦਾਂ ਹੁਣ ਪ੍ਰਾਈਵੇਟ ਇਹਨਾਂ ਨੇ ਜਿੱਦਾਂ ਖੜੀਆਂ ਕੀਤੀਆਂ ਇੱਥੇ ਲਿਆ ਕੇ।
ਹਾਂਜੀ।
ਜਿੱਦਾਂ ਇਹ ਰਹਿੰਦੇ ਤਾਂ ਇੱਥੇ ਹੈ ਨਹੀਂ। ਕੋਈ ਰੋਮ ਰਹਿੰਦਾ, ਕੋਈ ਹੋਰ ਕਿਤੇ ਸ਼ਹਿਰ ਦੇ ਵਿੱਚ ਰਹਿੰਦਾ।
ਹਾਂਜੀ।
ਤੇ ਆ ਕੇ ਫਿਰ ਇਹਨਾਂ ਨੂੰ ਹੋਟਲ ਲੈਣ ਦੀ ਲੋੜ ਨਹੀਂ ਪੈਂਦੀ।
ਹਾਂ।
ਜਿੱਦਾਂ ਵਿੱਚ ਬੈੱਡ ਲੱਗੇ ਹੋਏ ਆ ਤੇ ਆਪਣੇ ਆ ਕੇ ਫਿਰ ਇੱਥੇ
ਬੋਟਾਂ 'ਚ ਰਹਿੰਦੇ।
ਬੋਟਾਂ ਦੇ ਵਿੱਚ ਸੌਂ ਸੂ ਲੈਂਦੇ ਆ, ਆਪਣਾ ਖਾਣਾ ਦਾਣਾ, ਵਿੱਚ ਕਿਚਨਾਂ ਬਣੀਆਂ ਹੋਈਆਂ ਤੇ ਇੱਥੇ ਆਪਣੇ ਰਹਿ ਲੈਂਦੇ ਇੱਕ ਦੋ ਦਿਨ, ਜਿਹੜਾ ਛੁੱਟੀ ਵਾਲੇ ਦਿਨ ਰਹਿਣਾ ਹੁੰਦਾ ਇਹਨਾਂ ਨੇ। ਹੁਣ ਆਪਾਂ ਖੜੇ ਆ ਬਾਰ ਤੇ, ਤੇ ਪੀਨੇ ਆ ਕਾਫੇ ਕੁਫੇ। ਆਹ ਲਓ ਜੀ, ਸਾਡਾ ਸਮਾਨ ਆ ਗਿਆ ਖਾਣ ਪੀਣ ਵਾਲਾ। ਬੀਰ ਆ ਗਈ, ਇਧਰ ਕੋਕ ਆ ਗਿਆ ਤੇ ਇਧਰ ਕਫੇ ਆ ਗਏ। ਹੋਊਗਾ ਦੁੱਧ ਵਿੱਚ? ਹੋਊਗਾ, ਪੱਕਾ ਪਾਇਆ। ਪੈ ਰਹੇ ਆ ਕੋਕ, ਜਿਹਨੇ ਪੀਣਾ ਕੋਕ ਪੀ ਰਿਹਾ ਇਹਨੇ। ਆਹ ਆਪਣੀ ਬੀਰ ਆ।
ਆਹ ਆ ਗਿਆ ਜੀ ਇਸ ਪਿੰਡ ਸ਼ਹਿਰ ਦਾ ਕਮੂਨਾ, ਪੰਚਾਇਤ ਘਰ, ਜਿੱਦਾਂ ਆਪਣੇ ਪੰਜਾਬੀ ਚ ਪੰਚਾਇਤ ਘਰ ਕਹਿ ਜਾਂਦੇ ਆ। ਇਸ ਸ਼ਹਿਰ ਦਾ ਕਮੂਨਾ ਹੈ। ਤੇ ਇਹ ਹੈਗੀ ਆ, ਇੱਥੋਂ ਸਾਈਕਲ, ਮੋਟਰਸਾਈਕਲ ਰੈਂਟ ਤੇ ਮਿਲਦੇ ਆ। ਘੁੰਮਣ ਫਿਰਨੇ ਨੂੰ ਰੈਂਟ ਤੇ ਲੈ ਕੇ ਘੁੰਮ ਫਿਰ ਸਕਦੇ ਆ। ਬਾਕੀ ਕੱਪੜੇ ਲੱਗੇ ਹੋਏ ਆ, ਖਰੀਦਦਾਰੀ ਕਰ ਸਕਦੇ ਆ ਆਪਾਂ। ਇੱਥੋਂ ਟਿਕਟਾਂ ਵਗੈਰਾ ਮਿਲਦੀਆਂ ਸ਼ਿੱਪਾਂ ਦੀਆਂ, ਸ਼ਿਪ ਜਾਂਦੇ ਆ ਇੱਥੋਂ। ਸੋਨੇ ਵਾਲੀਆਂ ਦੁਕਾਨਾਂ ਆ ਜੀ, ਇੱਥੋਂ ਸੋਨਾ ਮਿਲਦਾ ਆ। ਸਭ ਜੁਐਲਰੀ ਰੱਖੀ ਹੋਈ ਆ, ਸੋਨੇ ਦਾ ਸਮਾਨ, ਚਿੱਟਾ ਸੋਨਾ, ਪੀਲਾ ਸੋਨਾ, ਕਾਲਾ ਸੋਨਾ ਸਭ ਮਿਲਦੇ ਆ। ਇਹ ਅੰਦਰ ਦਾ ਆ ਗਿਆ, ਇੱਥੋਂ ਸ਼ਿਪ ਵਗੈਰਾ ਚੱਲਦੇ ਆ। ਹੈਂ, ਕਿਸ਼ਤੀ ਲੈਣੀ ਆ? ਆਹ ਕਿਸ਼ਤੀ ਲੈਣੀ ਕਹਿੰਦੇ। ਇਹ ਸਭ ਬੋਟ ਖੜੇ ਆ ਅੰਦਰ।
Famiglie intere.
ਉਹ ਬੋਟਾਂ ਰੱਖਣੇ ਵਾਲੇ ਅੰਦਰ। ਤੇ ਸਾਡੇ ਬੰਦੇ ਲੰਘ ਗਏ ਗਾਹਾਂ ਤੇ ਹੌਲੀ ਹੌਲੀ ਹੁਣ ਉਹਨਾਂ ਨਾਲ ਰਲਦੇ ਆ ਜਾ ਕੇ। ਆਹ ਸਾਰੇ ਮਾਰੇ ਲੱਗੇ ਹੋਏ ਆ ਜੀ, ਭਰੇ ਪਏ ਐਨ ਮਾਰੇ। ਲੋਕੀ ਨਹਾ ਰਹੇ ਆ, ਆਪਣਾ ਇੰਜੋਏ ਕਰ ਰਹੇ ਆ ਸਭ। ਸਾਡੇ ਬੰਦੇ ਉੱਧਰ ਪਿੱਛੇ ਆ, ਫੋਨ ਆ ਗਿਆ ਉਹਨਾਂ ਨੂੰ, ਖਰੀਦਦਾਰੀ ਕਰ ਰਹੇ ਆ, ਖਰੀਦਦਾਰੀ ਕਰ ਰਹੇ ਆ ਪਿੱਛੇ। ਕਿਸੇ ਨੇ ਫੋਨ ਦਾ ਕਵਰ ਚੜ੍ਹਾ ਲਿਆ, ਕਿਸੇ ਨੇ ਕੁਛ ਲੈ ਲਿਆ।
ਤੇਰਾ ਬਟਨ ਡਿੱਗਿਆ ਫੋਨ ਕਿਤੇ?
ਪਤਾ ਨਹੀਂ।
ਪੁਰਾਣੀਆਂ ਚੀਜ਼ਾਂ ਆ, 5 ਰੁਪਏ ਦੀ। ਚਲੋ, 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 ਚਲੋ।
ਇਹ ਸੰਖ ਆ।
ਟੰਗਣਾ ਕਿੱਥੇ ਆ? ਦੇਖ ਲਓ, ਲੈਣਾ ਲੈ ਲਓ ਇੱਕ, ਪਰ ਇੱਕ ਮਿਲਣਾ ਇਹ।
ਆਹੋ।
Quanto costa?
ਤਿੰਨ, tre.
Va bene, prendiamo uno. ਲਓ ਜੀ, ਸ਼ਾਪਿੰਗ ਹੋ ਗਈ, ਕਹਿੰਦੇ ਘਰ ਟੰਗਣ ਲਈ ਲੈ ਕੇ ਜਾਣਾ।
ਹੈਂ?
ਆਹ ਬਾਕੀ ਸਭ ਚੀਜ਼ਾਂ 2-2, 3-3 ਰੁਪਏ ਦੀ, 1-1 ਰੁਪਏ ਦੀ ਸਭ।
ਮੈਂ ਰੱਖਣਾ ਧਿਆਨ ਨਾਲ ਪੈਣਾ।
ਘਰ ਕੋਲ ਰੱਖਣ ਨੂੰ ਸਾਰਾ ਸਮਾਨ ਆ।
ਛੋਟੀ ਆ।
ਆਹ ਲਓ ਜੀ, ਸ਼ਾਪਿੰਗ ਕਰ ਲਈ ਆ।
ਇਹ ਤਾਂ ਜਦੋਂ ਦੂਜੀ ਆ ਬਈ ਆਪਣੇ ਇੱਥੇ।
ਛਤਰੀਆਂ ਮਿਲਦੀਆਂ ਮਾਰਿਆਂ ਤੇ ਲਾਉਣ ਲਈ। ਅੱਜ ਚਾਦਰਾਂ ਵੀ ਖਰੀਦ ਹੋ ਰਹੀਆਂ, ਸਮਝ ਲਾ ਮੈਨੂੰ। ਉੱਤੇ ਲੈਣ ਵਾਲੀ, ਉੱਤੇ ਲੈਣ ਵਾਲੀ ਹੈ। ਐਵੇਂ ਚ 14 euro.
ਕਿਉਂ ਦੀ?
Quanto costa quello lì?
Si vendono 4 euro. Eh? 4 euro? Ok. 4 euro di.
ਆਹ ਸਭ ਮਾਰਿਆਂ ਦਾ ਸਮਾਨ ਆ। ਚਲੋ ਜੀ। ਆਹ ਸਾਡੇ ਬੰਦੇ ਨਹਾ ਕੇ ਆਏ ਆ।
ਨਵਾਂ ਲਿਆ।
ਹਾਂ। ਆਹ ਮੂਹਰੇ ਤੁਰਿਆ ਸ਼ੀਰੂ, ਸਾਡੇ ਬੰਦੇ ਇਹ ਨਹਾ ਕੇ ਆਏ ਆ ਮਾਰਿਆਂ ਦੇ ਉੱਤੇ। ਆਹ ਦੇਖ ਲਓ, ਧੋਤੀਆਂ ਲਾ ਲਾ ਤੁਰੇ ਹੋਏ ਆ। ਹਾਂਜੀ, ਚਲੋ ਠੀਕ ਹੈ ਜੀ, ਹੁਣ ਅਸੀਂ ਆਹ ਵਲੌਗ ਕਰਦੇ ਹਾਂ ਇੱਥੇ ਬੰਦ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਫੋਲੋ ਕਰ ਲਓ ਅਗਲੀਆਂ ਵੀਡੀਓ ਦੇਖਣ ਲਈ। ਤੇ ਚਲੋ, ਹੁਣ ਮਿਲਦੇ ਹਾਂ ਅਗਲੀ ਵੀਡੀਓ 'ਚ। ਓਕੇ ਜੀ।